ਦੋਸਤੋ, ਸਾਡੀ ਜ਼ਿੰਦਗੀ 'ਚ ਦੋ ਤਰ੍ਹਾਂ ਦੇ ਲੋਕ ਨੇ। ਇੱਕ ਉਹ ਲੋਕ ਜਿਨ੍ਹਾਂ ਬਿਨਾਂ ਸਰ ਨਹੀਂ ਸਕਦਾ ਤੇ ਦੂਸਰਾ ਉਹ ਲੋਕ ਜਿਨ੍ਹਾਂ ਬਿਨਾਂ ਸਰ ਸਕਦਾ ਹੈ। ਤੇ ਸਾਡੀ ਬਦਕਿਸਮਤੀ ਆ ਕਿ ਕਈ ਵਾਰੀ ਅਸੀਂ ਇੰਨੀ ਐਨਰਜੀ, ਇੰਨਾ ਮੱਥਾ ਖਪਾਈ, ਇੰਨੀ ਮਗਜ ਖਪਾਈ ਕਰਦੇ ਰਹਿੰਦੇ ਆ ਕਿ ਬੰਦਾ ਸਾਹਮਣੇ ਵਾਲਾ ਠੀਕ ਨਹੀਂ ਹੁੰਦਾ। ਸੋ ਕਿਸੇ ਨੇ ਬਿਲਕੁਲ ਸਹੀ ਕਿਹਾ ਵੀ ਜੇ ਤੁਸੀਂ ਰਿਜ਼ਲਟ ਲੈਣੇ ਆ ਤਾਂ ਤੁਸੀਂ ਆਪਦਾ ਧਿਆਨ ਵੰਡੋ ਨਾ, ਉਹਨਾਂ ਚੀਜ਼ਾਂ ਤੇ ਮਿਹਨਤ ਕਰੋ, ਉਹਨਾਂ ਚੀਜ਼ਾਂ ਤੇ ਖੂਬ ਜੱਚ ਕੇ ਧਿਆਨ ਦਿਓ ਜਿਹੜੀਆਂ ਚੀਜ਼ਾਂ ਤੁਸੀਂ ਪ੍ਰਾਪਤ ਕਰਨੀਆਂ ਚਾਹੁੰਦੇ ਹੋ। ਸਾਡੇ ਕਿਸਾਨ ਜੇ ਪਾਣੀ ਇੱਕ ਕਿਆਰੇ ਦੇ ਵਿੱਚ ਛੱਡ ਜਾਣ ਤਾਂ ਉਹ ਸਿੱਕਰੀਆਂ ਨੂੰ ਵੀ ਚੱਕ ਕੇ ਲੈ ਜਾਂਦਾ ਪਾਣੀ, ਪ੍ਰੈਸ਼ਰ ਉਹਦਾ ਇੰਨਾ ਹੁੰਦਾ। ਸਾਇੰਸ ਦਾ ਵੀ ਨਿਯਮ ਆ ਵੀ ਜਦੋਂ ਕਿਰਨਾਂ ਇਕੱਠੀਆਂ ਕਰਕੇ ਇੱਕ ਥਾਂ ਪਾਈਆਂ ਜਾਣ ਤਾਂ ਉਹ ਕਾਗਜ਼ ਨੂੰ ਮਚਾ ਸਕਦੀਆਂ ਨੇ। ਤੇ ਬਾਹਲੇ ਅਸੀਂ ਪਾਸੇ ਜਦੋਂ ਮੱਥੇ ਮਾਰਦੇ ਹਾਂ, ਉਹਦਾ ਰਿਜ਼ਲਟ ਨਹੀਂ ਨਿਕਲਦਾ। ਇਸ ਕਰਕੇ ਜਿਹੜੇ ਬੰਦਿਆਂ ਨਾਲ, ਜਿਹੜੀਆਂ ਚੀਜ਼ਾਂ, ਸਥਿਤੀਆਂ, ਬੰਦੇ ਸਾਡੇ ਕੰਟਰੋਲ ਦੇ ਵਿੱਚ ਨਹੀਂ, ਉਹਨਾਂ ਲਈ ਸੋਚਣਾ ਛੱਡ ਦਿਓ। ਤੇ ਜਿਹੜੇ ਸਾਨੂੰ ਲੱਗਦਾ ਕਿ ਜਿਨ੍ਹਾਂ ਬਿਨਾਂ ਸਰਦਾ ਨਹੀਂ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਮੁਰੰਮਤ, ਥੋੜ੍ਹੀ ਥੋੜ੍ਹੀ ਰਿਪੇਅਰ ਕਰ ਲਓ। ਤੇ ਜਾਂ ਇਹ ਆਖਿਆ ਜਾਂਦਾ, ਕਹਿੰਦੇ ਤੁਸੀਂ ਜਿਹੜੀ ਸੜਕ ਤੇ ਤੁਰ ਰਹੇ ਹੋ, ਜੇ ਤੁਹਾਨੂੰ ਸੜਕ ਨਹੀਂ ਵਧੀਆ, ਤੁਹਾਡੇ ਮਾਫਕ ਨਹੀਂ ਸੜਕ, ਤਾਂ ਬਰਾਬਰ ਇੱਕ ਨਵੀਂ ਸੜਕ ਬਣਾਉਣੀ ਸ਼ੁਰੂ ਕਰ ਦਿਓ। ਤੇ ਜਦੋਂ ਨਵੀਂ ਸੜਕ ਤਿਆਰ ਹੋਵੇ, ਜੀਟੀ ਰੋਡ ਤੇ ਗੱਡੀ ਉੱਤੇ ਚੜ੍ਹਾ ਦਿਓ ਆਪਦੀ ਜ਼ਿੰਦਗੀ ਦੀ। ਸੋ ਇਹ ਛੋਟੀ ਜਿਹੀ ਗੱਲ ਤੁਹਾਨੂੰ ਠੀਕ ਲੱਗੀ ਹੋਊ। ਧੰਨਵਾਦ।